ਇਹ ਉਸ ਲੋਕਾਂ ਦੇ ਘਰਾਂ ਦੇ ਹਾਲਾਤ ਨੇ ਜਿਨ੍ਹਾਂ ਨੂੰ ਹੜ੍ਹ ਦੀ ਮਾਰ ਵੱਜੀ ਆ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ, ਘਰਾਂ ਦਾ ਸਮਾਨ ਸਾਰਾ ਬਰਬਾਦ ਹੋ ਗਿਆ। ਅਸੀਂ ਦੇਖਿਆ ਪੁੱਤ, ਤੇਰੀਆਂ ਕਿਤਾਬਾਂ ਤੱਕ ਸਾਰੀਆਂ ਸਭ ਭਿੱਜ ਗਈਆਂ, ਸਭ ਕੁਝ ਪੜ੍ਹਾਈ ਖਰਾਬ ਹੋ ਗਈ ਲੱਗਦਾ। ਕੋਈ ਨਹੀਂ, ਰੋ ਨਾ ਪੁੱਤ, ਰੋ ਨਾ, ਰੋ ਨਾ ਮੇਰਾ ਪੁੱਤ। ਅਸੀਂ ਜਦੋਂ ਆਏ ਸੀ ਹੁਣੇ ਜੇ ਤੇ ਸਾਨੂੰ ਆਉਂਦਿਆਂ ਧੀ ਨੇ ਕਿਹਾ ਵੀ ਭਾਈ ਚਾਹ ਪੀ ਕੇ ਜਾਇਓ। ਆ ਵੇਖ ਲਓ ਸਾਡੇ ਪੰਜਾਬੀਆਂ ਦੇ ਸਭ ਕੁਝ ਘਰਾਂ ਦੇ ਘਰ ਬਰਬਾਦ ਹੋ ਗਏ ਨੇ। ਸਭ ਕੁਝ ਤੁਸੀਂ ਵੇਖਿਆ, ਤਸਵੀਰ ਤੁਹਾਨੂੰ ਸਾਂਝੀ ਕੀਤੀ ਆ, ਪਰ ਫਿਰ ਵੀ ਬੜੇ ਹਿੰਮਤ ਵਾਲੇ ਨੇ, ਬੜੀ ਦਲੇਰ ਨੇ। ਮਾਤਾ, ਤੇਰੇ ਅੱਖਾਂ 'ਚ ਕਿਉਂ ਪਾਣੀ ਆ ਗਿਆ? ਧੀ ਨਾਲ ਗੱਲ ਕੀਤੀ ਆ, ਤੇਰੀ ਅੱਖਾਂ ਕਿਉਂ ਨਰਮ ਹੋ ਗਈਆਂ ਹੈਂ?
ਭਾਈ।
ਕੋਈ ਨਹੀਂ, ਕੋਈ ਨਹੀਂ, ਰੋਣਾ ਨਹੀਂ ਮਾਂ, ਰੋਣਾ ਨਹੀਂ ਹੈ। ਕਾਹਤੋਂ ਰੋਣੀ? ਮੈਂ ਗੱਲ ਹੀ ਕੀਤੀ, ਪੁੱਛਿਆ, ਸਵਾਲ ਹੀ ਪੁੱਛਿਆ ਤੈਨੂੰ, ਤੂੰ ਤੇ ਰੋ ਪਈ ਆ। ਹੈਂ, ਹੁਣੇ ਤੁਹਾਨੂੰ ਤੂੰ ਚਾਹ ਪਾਣੀ ਪੁੱਛਣ ਨਹੀਂ ਆ, ਇੰਨਾ ਤੇਰੀ ਹਿੰਮਤ ਸੀ, ਹੁਣ ਤੂੰ ਰੋਈ ਜਾਂਦੀ। ਦੱਸ ਮਾਂ, ਹੈਂ, ਤੇਰੇ ਪੁੱਤ ਆਏ ਆ, ਤੇਰੇ ਕੋਲ ਰੋਂਦੀ ਕਾਹਤੋਂ ਦੱਸ? ਰੋਣਾ ਨਹੀਂ ਆ, ਮਨ ਨਹੀਂ ਭਰਨਾ। ਇਹਨਾਂ ਪਰਿਵਾਰਾਂ ਦੀ ਯਾਰ ਮਦਦ ਕਰੋ, ਸਾਰ ਲਓ ਯਾਰ ਅੱਗੇ ਆ ਕੇ, ਹਾਲਾਤ ਨਹੀਂ ਦੇਖੇ ਜਾ ਰਹੇ। ਇਹ ਵਿਚਾਰੇ ਕੋਠਿਆਂ ਤੇ ਮੰਜੇ, ਕੱਪੜੇ ਸਭ ਇੱਥੇ ਗਿੱਲੇ ਹੋਏ ਪਏ ਨੇ ਤੇ ਤੰਬੂ ਲਾ ਲਾ ਕੇ ਵਿਚਾਰੇ ਰਹਿਣ ਵਾਸਤੇ ਮਜਬੂਰ ਹੋ ਗਏ ਨੇ। ਆ ਵੇਖੋ ਜੀ, ਬੱਚਿਆਂ ਦੀ ਪੜ੍ਹਾਈ ਖਰਾਬ ਹੋ ਗਈ ਆ, ਬੱਚਿਆਂ ਦੀ ਕਾਪੀਆਂ, ਕਿਤਾਬਾਂ, ਕੱਪੜੇ ਤੱਕ ਖਰਾਬ ਹੋ ਗਏ ਨੇ।
ਕੱਲ੍ਹ ਮੀਂਹ ਪੈਣ ਡਿਆ ਸੀ ਤਾਂ ਅੱਗੇ ਆਖਣ ਦੇ ਰੱਬ ਨੇ ਜੇ ਸਾਨੂੰ ਉੱਪਰ ਭੇਜਿਆ ਵਾ ਤੇ ਉੱਪਰ ਵੀ ਨਹੀਂ ਸਾਨੂੰ ਟਿਕਣ ਦੇਣ ਦਿਆ ਕਿਤੇ। ਕੱਲ੍ਹ ਤੇ ਸਾਰਾ ਦਿਨ ਹੀ ਨਹੀਂ ਮੀਂਹ ਹਟਿਆ ਕਿਤੇ। ਨਿਆਣੇ ਡਰਦੇ ਸੀ ਵੀ ਕਿਤੇ ਆ ਵੀ ਉੱਡ ਹੀ ਨਾ ਜਾਵੇ ਛੰਨ ਜੀ ਜਾਂ ਥੱਲੇ ਹੀ ਨਾ ਕਿਤੇ ਆ ਜਾਈਏ ਵੀ। ਤੇ ਕਈ ਤੇ ਵਿਚਾਰੇ ਵਾਂਢੇ ਚ ਛੱਡ ਆਏ ਨਿਆਣੇ, ਉਹ ਵਿਚਾਰੇ ਵਾਂਢੇ ਚਲੇ ਗਏ ਡਰਦੇ। ਅਸੀਂ 10 ਦਿਨ ਪਤਾ ਨਹੀਂ ਕਿੱਦਾਂ ਗੁਰਦੁਆਰੇ ਰਹੇ ਸੀਗੇ ਵੀ, ਆਉਂਦੇ ਰਹੇ ਆ, ਪਰ ਇੰਨਾ ਇੰਨਾ ਪਾਣੀ ਲੰਘ ਕੇ, ਲੱਕ ਲੱਕ ਜਿੰਨਾ ਪਾਣੀ ਲੰਘ ਕੇ ਘਰ ਬਾਹਰ ਵੇਖ ਕੇ ਫੇਰ ਚ ਮੁੜ ਜਾਂਦੇ ਰਹੇ। ਅਸੀਂ ਤਾਂ ਆਪਣੀ ਜ਼ਿੰਦਗੀ ਵਿੱਚ ਪਹਿਲੀ ਵਾਰ ਹੜ੍ਹ ਵੇਖਿਆ ਵਾ। ਅਸੀਂ ਤਾਂ ਸੋਚਦੇ ਚੱਲ ਪਹਿਲਾਂ ਵੀ ਪਾਣੀ ਆਉਂਦਾ ਰਿਹਾ ਇੱਥੇ, ਪਰ ਇਹ ਵੀ ਕਮਾਦਾਂ 'ਚ, ਝੋਨਿਆਂ ਝਾਨਿਆਂ 'ਚ ਫੈਲ ਜਾਂਦਾ ਰਿਹਾ ਪਾਣੀ, ਤੇ ਇੱਧਰ ਨਹੀਂ ਕਦੀ ਆਇਆ। ਇਸੇ ਭੁਲੇਖੇ ਅਸੀਂ ਮਾਰ ਖਾ ਗਏ ਵੀ ਚਲੋ ਵੀ ਇੱਧਰ ਕਿਹੜਾ ਐਰਕੀ ਪਾਣੀ ਆਉਣਾ ਵਾ ਵੀ, ਪਰ ਐਰਕੀ ਪਾਣੀ ਬਹੁਤ ਜ਼ਿਆਦਾ ਆਇਆ। ਆਹ ਲੀੜਾ ਕੱਪੜਾ ਜਿੰਨਾ ਤੁਹਾਡੇ ਸਾਹਮਣੇ ਪਿਆ ਵਾ, ਸਾਰਾ ਹੀ ਖਰਾਬ ਹੋ ਗਿਆ ਵਾ। ਬਸ ਇੱਥੋਂ ਤਾਂ ਅਸੀਂ ਪੱਖੇ, ਦੋ ਤਿੰਨ ਮੰਜੀਆਂ ਸੀ, ਬਸ ਉਹੀ ਲੈ ਕੇ ਗਏ, ਜਾਂ ਸਿਲੰਡਰ ਹੀ ਪਤਾ ਨਹੀਂ ਕਿੱਥੇ ਰਹਿਣਾ ਪੈਣਾ ਸਾਨੂੰ ਜਾ ਕੇ, ਤੇ ਬਸ ਉਹੀ ਸਮਾਨ ਖੜਿਆ ਸੀ, ਬਾਕੀ ਫਿਰ ਇੱਥੇ ਛੱਡ ਗਏ, ਫਿਰ ਅਸੀਂ ਗੁਰਦੁਆਰੇ ਚਲੇ ਗਏ ਸੀ।
ਸਵੇਰੇ ਚਾਹ ਪੀਣ ਲੱਗੇ ਹਾਂ, ਉਦੋਂ ਪਾਣੀ ਚੜ੍ਹ ਗਿਆ ਸੀ। ਉਦੋਂ ਫਿਰ ਅਸੀਂ ਸਮਾਨ ਕੱਢ ਕੇ ਥੋੜ੍ਹਾ ਬਹੁਤਾ ਜਿਹੜਾ ਪੱਖੇ ਪੁੱਖੇ ਨਿਕਲੇ, ਅਸੀਂ ਚੱਲ ਗਏ।
ਤੇ ਅਸੀਂ ਦੇਖਿਆ ਹਜੇ ਵੀ ਪਾਣੀ ਨਾਲ ਤੁਹਾਡਾ ਜਿਹੜਾ ਸਾਰਾ ਸਮਾਨ ਬਰਬਾਦ ਹੋ ਗਿਆ, ਫਰਿੱਜ, ਅਲਮਾਰੀ, ਪੇਟੀਆਂ ਸਭ ਕੁਝ ਖਰਾਬ ਹੋ ਗਿਆ ਵਾ।
ਹਾਂਜੀ, ਸਭ ਕੁਛ ਹੋ ਗਿਆ। ਆਹ ਤੁਹਾਡੇ ਸਾਹਮਣੇ ਵੇਖੋ, ਸਾਰਾ ਪੇਟੀਆਂ ਦਾ ਸਮਾਨ ਸਾਰਾ ਹੀ, ਕੋਈ ਲੀੜਾ ਨਹੀਂ ਰਹਿ ਗਿਆ ਸਾਡਾ ਉੱਤੇ ਲੈਣ ਵਾਲਾ ਵੀ ਨਹੀਂ ਕਿਤੇ ਰਹਿ ਗਿਆ ਵੀ।
ਬਿਲਕੁਲ, ਤਸਵੀਰਾਂ ਤੁਹਾਨੂੰ ਅਸੀਂ ਜ਼ੀਰੋ ਗਰਾਊਂਡ ਰਿਪੋਰਟ ਦੀਆਂ ਲਗਾਤਾਰ ਦਿਖਾ ਰਹੇ ਹਾਂ ਹੜ੍ਹ ਪੀੜਤ ਇਲਾਕੇ ਦੀਆਂ। ਅੱਜ ਤੁਹਾਨੂੰ ਫਿਰ ਬਾਰਡਰ ਦੇ ਉੱਤੇ ਲੈ ਕੇ ਆਏ ਹਾਂ, ਰਮਦਾਸ ਦੇ ਲਾਗੇ ਬਿਲਕੁਲ ਬਾਰਡਰ ਆ। ਤੁਸੀਂ ਦੇਖ ਸਕਦੇ ਹੋ ਮੇਰੇ ਲਾਗੇ ਕਮਾਲਪੁਰ ਬਾਰਡਰ ਦੇ ਜਿਹੜੀ ਤਸਵੀਰਾਂ ਨੇ, ਇਹ ਉਸ ਲੋਕਾਂ ਦੇ ਘਰਾਂ ਦੇ ਹਾਲਾਤ ਨੇ ਜਿਨ੍ਹਾਂ ਨੂੰ ਹੜ੍ਹ ਦੀ ਮਾਰ ਵੱਜੀ ਆ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ, ਘਰਾਂ ਦਾ ਸਮਾਨ ਸਾਰਾ ਬਰਬਾਦ ਹੋ ਗਿਆ ਅਤੇ ਤੁਸੀਂ ਦੇਖ ਸਕਦੇ ਹੋ ਜਿੱਥੇ ਦੇ ਝਾਤ ਮਾਰਦੀ ਆ, ਬਹੁਤ ਨੁਕਸਾਨ ਹੋਇਆ ਪਰਿਵਾਰਕ ਮੈਂਬਰਾਂ ਦਾ। ਕੱਲੀ ਕੱਲੀ ਤੁਹਾਨੂੰ ਤਸਵੀਰਾਂ ਜ਼ਰੂਰ ਸਾਂਝੀ ਕਰਾਂਗੇ, ਬਾਕੀ ਗੱਲਬਾਤ ਵੀ ਕਰਾਂਗੇ ਪਰਿਵਾਰਕ ਮੈਂਬਰਾਂ ਨਾਲ। ਮਾਤਾ ਜੀ, ਕੀ ਨਾਂ ਹੈ ਤੁਹਾਡਾ? ਇਹ ਕਦੋਂ ਦਾ ਪਾਣੀ ਦੀ ਮਾਰ ਵੱਜੀ ਹੈ?
ਮੇਰਾ ਨਿੰਦਰ ਕੌਰ ਆ। ਇਹ ਭਾਜੀ ਮਾਰ ਸਾਨੂੰ ਅਜੇ ਸਿੱਧਾ ਮਾਰ ਨਹੀਂ ਪਈ, ਆਹ ਐਤਕੀ ਹੜ੍ਹ ਨੇ ਮਾਰ ਵੀ ਮਾਰੀ ਆ।
ਤੇ ਮੈਨੂੰ ਦੱਸੋ ਵੀ ਪਾਣੀ ਅੱਜ ਕਿੰਨੇ ਦਿਨ ਹੋ ਗਏ ਇਹਨੂੰ ਤੇ ਕਿੰਨੇ ਕੁ ਜਦੋਂ ਪਾਣੀ ਆਇਆ ਸੀ, ਕਿਹੜੇ ਸਮਾਂ ਸੀ, ਰਾਤ ਦਾ ਵੇਲਾ ਸੀ ਜਾਂ ਸਵੇਰ ਦੇ ਵੇਲੇ ਪਾਣੀ ਆਇਆ?
ਇਹ ਸਵੇਰ ਦਾ ਸੀ। ਸਵੇਰੇ ਚਾਹ ਪੀਣ ਲੱਗੇ ਹਾਂ, ਉਦੋਂ ਪਾਣੀ ਚੜ ਗਿਆ ਸੀ। ਉਦੋਂ ਫਿਰ ਅਸੀਂ ਸਮਾਨ ਕੱਢ ਕੇ ਥੋੜਾ ਬਹੁਤਾ ਜਿਹੜਾ ਪੱਖੇ ਪੁੱਖੇ ਨਿਕਲੇ, ਅਸੀਂ ਚੱਲ ਗਏ।
ਤੇ ਅਸੀਂ ਦੇਖਿਆ ਹਜੇ ਵੀ ਪਾਣੀ ਨਾਲ ਤੁਹਾਡਾ ਜਿਹੜਾ ਸਾਰਾ ਸਮਾਨ ਬਰਬਾਦ ਹੋ ਗਿਆ, ਫਰਿੱਜ, ਅਲਮਾਰੀ, ਪੇਟੀਆਂ ਸਭ ਕੁਝ ਖਰਾਬ ਹੋ ਗਿਆ ਵਾ।
ਹਾਂਜੀ, ਸਭ ਕੁਝ ਹੋ ਗਿਆ। ਆਹ ਤੁਹਾਡੇ ਸਾਹਮਣੇ ਵੇਖੋ।
ਲੱਗ ਗਿਆ।
ਹਾਂਜੀ।
ਕੀ ਕੀ ਸਮਾਨ ਬਰਬਾਦ ਹੋਇਆ?
ਸਾਰਾ ਪੇਟੀਆਂ ਦਾ ਸਮਾਨ ਸਾਰਾ, ਕੋਈ ਲੀੜਾ ਨਹੀਂ ਰਹਿ ਗਿਆ ਸਾਡਾ ਉੱਤੇ ਲੈਣ ਵਾਲਾ ਵੀ ਨਹੀਂ ਕਿਤੇ ਰਹਿ ਗਿਆ ਵੀ।
ਕੋਈ ਰਜਾਈ ਤਲਾਈ ਨਹੀਂ, ਕੋਈ ਕੰਬਲ ਨਹੀਂ, ਕੁਛ ਨਹੀਂ ਉੱਤੇ ਰਹਿ ਗਿਆ ਲੈਣ ਵਾਸਤੇ।
ਹਾਂਜੀ, ਕੁਛ ਨਹੀਂ ਰਿਹਾ। ਹਾਂਜੀ ਹਾਂਜੀ।
ਠੀਕ ਹੈ। ਤੇ ਮੈਨੂੰ ਦੱਸੋ ਵੀ ਕਿੰਨੀ ਕੁ ਮਾਰ ਵੱਜਦੀ ਆ? 88 'ਚ ਆਈਏ, ਪਹਿਲਾਂ ਵੀ ਗੱਲ ਕੀਤੀ ਹੈ, ਪਹਿਲੇ ਵੀ ਹੜ੍ਹ ਆਏ ਨੇ, ਹੁਣ ਜ਼ਿਆਦਾ ਨੁਕਸਾਨ ਆਇਆ ਜਾਂ ਪਹਿਲਾਂ ਕਦੀ ਜ਼ਿਆਦਾ ਨੁਕਸਾਨ ਆਇਆ ਸੀ?
ਨਹੀਂ, ਪਹਿਲਾਂ ਨਹੀਂ ਸਾਡਾ ਕਦੀ ਹੋਇਆ ਇਹੋ। ਇੰਨੇ ਮਾਰ ਮਾਰੀ ਹੈ ਸਾਨੂੰ, ਸਾਡਾ ਨਹੀਂ ਐਵੇਂ ਝੂਠ ਮਾਰੀ, ਸਾਨੂੰ ਕਦੀ ਨਹੀਂ ਇੰਨੇ ਮਾਰ ਮਾਰੀ ਸਾਡੀ।
ਠੀਕ ਹੈ।
ਹਾਂਜੀ।
ਭੈਣੇ, ਤੁਹਾਡਾ ਕੀ ਨੁਕਸਾਨ ਆਇਆ? ਮੈਨੂੰ ਲੱਗਦਾ ਜੋ ਅਸੀਂ ਵਿਆਹੀ ਆ, ਪਹਿਲੀ ਵਾਰੀ ਹੜ੍ਹ ਵੇਖਿਆ ਕਿ ਜਾਂ ਪਹਿਲਾਂ ਵੀ ਹੜ੍ਹ ਦੇਖੀ?
ਨਹੀਂ, ਪਹਿਲੀ ਵਾਰੀ ਵੇਖਿਆ ਜੇ ਵੀ। ਆਹ ਲੀੜਾ ਕੱਪੜਾ ਜਿੰਨਾ ਤੁਹਾਡੇ ਸਾਹਮਣੇ ਪਿਆ ਵਾ, ਸਾਰਾ ਹੀ ਖਰਾਬ ਹੋ ਗਿਆ ਵਾ। ਬਸ ਇੱਥੋਂ ਤਾਂ ਅਸੀਂ ਪੱਖੇ, ਦੋ ਤਿੰਨ ਮੰਜੀਆਂ ਸੀ, ਬਸ ਉਹੀ ਲੈ ਕੇ ਗਏ, ਜਾਂ ਸਿਲੰਡਰ ਹੀ ਪਤਾ ਨਹੀਂ ਕਿੱਥੇ ਰਹਿਣਾ ਪੈਣਾ ਸਾਨੂੰ ਜਾ ਕੇ, ਤੇ ਬਸ ਉਹੀ ਸਮਾਨ ਖੜਿਆ ਸੀ, ਬਾਕੀ ਫਿਰ ਇੱਥੇ ਛੱਡ ਗਏ, ਫਿਰ ਅਸੀਂ ਗੁਰਦੁਆਰੇ ਚਲੇ ਗਏ ਸੀ।
ਅੱਜ ਕਿੰਨੇ ਦਿਨ ਹੋ ਗਏ ਘਰੋਂ ਬੇਘਰ ਹੋਏ ਨੂੰ ਤੇ ਹਾਲਾਤ ਨਹੀਂ ਕਦੀ ਕਿੰਨਾ ਕੁ ਦੁੱਖ ਹੁੰਦਾ ਵਾ ਵੀ ਸਾਡੇ ਘਰਾਂ ਬੜੀ ਮਿਹਨਤ ਨਾਲ ਘਰ ਬਣਾਏ ਨੇ, ਪਿੱਛੇ ਕੀ ਹਾਲਾਤ ਨੇ, ਰੱਬ ਨਾ ਕਰੇ ਕੋਈ ਸਮਾਨ ਹੀ ਚੁੱਕ ਕੇ ਲੈ ਜਾਂਦਾ, ਕਿੰਨਾ ਕੁ ਇਸ ਚੀਜ਼ ਦਾ ਫਿਕਰ ਰਹਿੰਦਾ ਸੀ ਪਿੱਛੇ?
ਧਿਆਨ ਤੇ ਪਿੱਛੇ ਰਹਿੰਦਾ ਹੈਗਾ। ਹੁਣ ਬਾਹਰੀ ਦਿਨ ਹੀ ਘਰ ਆਏ, ਪਰਸੋਂ ਘਰ ਆਏ ਉਦਣ ਦੇ, ਤੇ ਅਸੀਂ ਕਿਹਾ ਚਲੋ ਹੁਣ ਜਿਹੜਾ ਥੋੜਾ ਬਹੁਤਾ ਅੰਦਰੋਂ ਕੱਢਦੇ ਆ, ਅੰਦਰ ਅੰਦਰ ਸੁਕਾਉਂਦੇ ਆ, ਆਉਣਾ ਤੇ ਇੱਥੇ ਹੀ ਆ ਫਿਰ ਵੀ।
ਕਿੰਨਾ ਕੁ ਦੁੱਖ ਲੱਗਦਾ ਜਦੋਂ ਇਸ ਤਰ੍ਹਾਂ ਹੜ੍ਹ ਦੀ ਮਾਰ ਵੱਜਦੀ ਆ, ਬਾਰ-ਬਾਰ ਤੁਹਾਨੂੰ ਉੱਠਣਾ ਪੈਂਦਾ, ਬਾਰ-ਬਾਰ ਤੁਹਾਡਾ ਸਮਾਨ ਮਿਹਨਤ ਨਾਲ ਕਮਾਈ ਕੀਤੀ ਹੁੰਦੀ ਆ, ਬਿਲਕੁਲ ਬਾਰਡਰ ਦੇ ਕੰਢੇ ਤੇ ਬੈਠੇ ਹੋ ਜਾ ਕੇ, ਬਾਰ-ਬਾਰ ਨੁਕਸਾਨ ਤੁਹਾਡਾ ਹੋ ਰਿਹਾ ਹੈ।
ਅਸੀਂ ਤਾਂ ਆਪਣੀ ਜ਼ਿੰਦਗੀ ਵਿੱਚ ਪਹਿਲੀ ਵਾਰ ਹੜ੍ਹ ਵੇਖਿਆ ਵਾ। ਅਸੀਂ ਤਾਂ ਸੋਚਦੇ ਚੱਲ ਪਹਿਲਾਂ ਵੀ ਪਾਣੀ ਆਉਂਦਾ ਰਿਹਾ ਇੱਥੇ, ਪਰ ਇਹ ਵੀ ਕਮਾਦਾਂ 'ਚ, ਝੋਨਿਆਂ ਝਾਨਿਆਂ 'ਚ ਫੈਲ ਜਾਂਦਾ ਰਿਹਾ ਪਾਣੀ, ਤੇ ਇੱਧਰ ਨਹੀਂ ਕਦੀ ਆਇਆ। ਇਸੇ ਭੁਲੇਖੇ ਅਸੀਂ ਮਾਰ ਖਾ ਗਏ ਵੀ ਚਲੋ ਵੀ ਇੱਧਰ ਕਿਹੜਾ ਐਰਕੀ ਪਾਣੀ ਆਉਣਾ ਵਾ ਵੀ, ਪਰ ਐਰਕੀ ਪਾਣੀ ਬਹੁਤ ਜ਼ਿਆਦਾ ਆਇਆ।
ਠੀਕ ਹੈ। ਤੇ ਮੈਨੂੰ ਦੱਸੋ ਵੀ ਅਸੀਂ ਦੇਖਿਆ ਜਿੰਨਾ ਜਿੰਨਾ ਪਾਣੀ ਹੈ, ਦੱਸ ਰਹੇ ਹੋ 4-4, 5-5, 6-6 ਫੁੱਟ ਆ, ਉਸ ਤੋਂ ਬਾਅਦ ਤੁਸੀਂ ਕੋਠੇ 'ਤੇ ਆਪਣੇ ਜਿਹੜੇ ਤੰਬੂ ਨਾਲ ਲਾ ਕੇ ਕੋਠੇ ਰਹੇ ਫਿਰ ਆਪ?
ਅਸੀਂ ਪਰ ਤੁਹਾਨੂੰ ਦੱਸਿਆ ਕਿ ਉਦਣ ਤੇ ਉਦਣ ਫਿਰ ਚੱਲ ਗਏ ਇੱਥੋਂ ਅਸੀਂ, ਤੇ ਪਰਸੋਂ ਆਏ, ਤੇ ਹੁਣ ਪਰਸੋਂ ਦੇ ਕੋਠੇ ਤੇ ਤੰਬੂ ਲਾਏ ਨੇ, ਤੇ ਥੱਲੇ ਤੇ ਖਲੋਣ ਨੂੰ ਥਾਂ ਨਹੀਂ ਹੈਗਾ ਵੀ।
ਤੇ ਫਿਰ ਉੱਪਰ ਹੀ ਤਰਪਾਲਾਂ ਪਾ ਕੇ ਤੇ ਫਿਰ ਉੱਤੇ ਹੀ ਰਹਿੰਦੇ।
ਬਿਲਕੁਲ ਜੀ, ਅੱਗੇ ਦੀਆਂ ਤੁਹਾਨੂੰ ਤਸਵੀਰਾਂ ਜ਼ਰੂਰ ਸਾਂਝੀ ਕਰਾਂਗੇ। ਤੁਸੀਂ ਦੇਖ ਸਕਦੇ ਹੋ ਹਾਲਾਤ, ਕੱਲੀ ਕੱਲੀ ਤੁਹਾਨੂੰ ਤਸਵੀਰ ਸਾਂਝੀ ਕਰਾਂਗੇ। ਅੱਜ ਵਿਚਾਰਿਆਂ ਦੇ ਘਰ ਦੀ ਮਿਹਨਤ ਦਾ ਬਣਾਇਆ ਹੋਇਆ ਸਮਾਨ ਸਭ ਕੁਝ ਬਰਬਾਦ ਹੋ ਗਿਆ ਤੇ ਬੱਚਿਆਂ ਦੀਆਂ ਕਿਤਾਬਾਂ ਤੱਕ, ਕਾਪੀਆਂ ਤੱਕ। ਤੁਸੀਂ ਦੇਖ ਸਕਦੇ ਹੋ ਹਾਲਾਤ ਨੇ। ਅੱਜ ਇਸ ਘਰ ਵਿੱਚ ਅਸੀਂ ਬੈਠੇ ਆ, ਤੁਸੀਂ ਦੇਖ ਸਕਦੇ ਹੋ ਬਿਸਤਰੇ, ਕੱਪੜੇ, ਹਾਲਾਤ ਵੇਖ ਲਓ ਕੀ ਨੇ। ਬਹੁਤ ਦੁੱਖ ਲੱਗਦਾ ਕਿਉਂਕਿ ਬੜੀ ਮਿਹਨਤ ਨਾਲ ਕਮਾਈ ਕਰਕੇ ਪਰਿਵਾਰ ਨੇ ਘਰ ਬਣਾਏ ਹੁੰਦੇ ਨੇ, ਪਰ ਇਸ ਤਰ੍ਹਾਂ ਜਦੋਂ ਹੜ੍ਹਾਂ ਦੀ ਮਾਰ ਵੱਜਦੀ ਆ ਤੇ ਸਭ ਖਤਮ ਕਰ ਦਿੰਦੇ ਨੇ। ਭੈਣ ਜੀ, ਹੜ੍ਹਾਂ ਦੀ ਮਾਰ ਕਿੰਨੀ ਕੁ ਵੱਜ ਗਈ ਆ, ਕਿੰਨਾ ਕੁ ਨੁਕਸਾਨ ਹੈ, ਇਸ ਪਾਸੇ ਆ ਜਾਓ।
ਬਹੁਤ ਜ਼ਿਆਦਾ ਵੀਰ ਜੀ ਮਾਰ ਪੈ ਗਈ ਹੈ ਸਾਡੇ ਵੀ। ਮਕਾਨ ਜਿਹੜੇ ਨੇ ਉਹ ਸਾਡੇ ਡਿੱਗ ਪੈਣ ਲੱਗੇ ਨੇ, ਨੀਹਾਂ ਵੇਖੋ ਭਰੀਆਂ ਨੇ, ਬਿਸਤਰੇ ਕੋਈ ਨਹੀਂ ਬਚਿਆ ਹੈਗਾ ਤੇ ਸਮਾਨ ਸਾਡਾ ਵੀ ਸਭ ਕੁਝ ਵੀ ਖਰਾਬ ਹੋ ਗਿਆ ਜੇ, ਕੋਈ ਚੀਜ਼ ਨਹੀਂ ਸਾਡੀ ਚੱਲਣ ਡਈ ਹੈਗੀ। ਬਹੁਤ ਜ਼ਿਆਦਾ ਨੁਕਸਾਨ ਹੋਇਆ ਜੇ ਸਾਡਾ। ਬੈੱਡ ਵੇਖੋ, ਬੈੱਡ ਬੁੱਡ ਸਾਡੇ ਸਾਰੇ ਖਰਾਬ ਹੋ ਗਏ ਨੇ ਜੇ ਤੇ ਬਹੁਤ ਜ਼ਿਆਦਾ ਵੀ ਨੁਕਸਾਨ ਸਾਡਾ ਹੋਇਆ ਜੀ।
ਮੈਨੂੰ ਦੱਸੋ ਵੀ ਕਿਸ ਤਰ੍ਹਾਂ ਦੇ ਹਾਲਾਤ ਸੀ? ਅਸੀਂ ਦੇਖਿਆ ਬੱਚਿਆਂ ਦੀ ਕਿਤਾਬਾਂ ਤੱਕ ਖਰਾਬ ਹੋ ਗਈਆਂ, ਘਰ ਦੇ ਕੱਪੜੇ ਤੱਕ ਖਰਾਬ ਹੋ ਗਏ, ਸਭ ਕੁਝ ਬਰਬਾਦ ਹੋ ਗਿਆ ਜਿਹੜਾ ਇਸ ਚੀਜ਼ ਦਾ ਲੈ ਕੇ।
ਹਾਂਜੀ, ਬਹੁਤ ਜ਼ਿਆਦਾ ਬੱਚਿਆਂ ਦੀਆਂ ਬੁੱਕਾਂ ਜਿਹੜੀਆਂ ਉਹ ਵੀ ਖਰਾਬ ਹੋ ਗਈਆਂ ਨੇ ਤੇ ਮਤਲਬ ਸਾਰਾ ਸਮਾਨ ਵੀ ਜਿਹੜਾ ਉਹ ਵੀ ਖਰਾਬ ਸਾਡਾ ਹੋ ਗਿਆ ਜੀ। ਹਾਂਜੀ।
ਤੇ ਮੈਨੂੰ ਦੱਸੋ ਵੀ ਕੋਈ ਸਰਕਾਰ ਦਾ ਪ੍ਰਸ਼ਾਸਨ ਅਧਿਕਾਰੀ ਪਹੁੰਚਿਆ ਤੁਹਾਡੇ ਕੋਲ ਇੱਥੇ ਤੱਕ ਰਾਸ਼ਨ ਪਾਣੀ ਲੈ ਕੇ ਤੁਹਾਡੀ ਮਦਦ ਵਾਸਤੇ ਕੋਈ?
ਹਾਂਜੀ, ਹੁਣ ਜੋ ਥੋੜ੍ਹੇ ਕੁ ਦਿਨ ਹੋਏ ਨੇ ਉਦੋਂ ਆਏ ਸੀ ਤੇ ਪਹਿਲਾਂ ਕੋਈ ਨਹੀਂ ਸੀ ਆਇਆ। ਜਦੋਂ ਸਾਡੇ ਪਾਣੀ ਇੱਥੇ ਬਹੁਤ ਜ਼ਿਆਦਾ ਵੀ ਚੜ੍ਹ ਗਿਆ ਸੀ ਵੀ ਰਾਹ ਨਹੀਂ ਸਾਡੇ ਹੈਗਾ ਇੱਥੇ ਲੰਘਣ ਵਾਸਤੇ। ਇੱਧਰੋਂ ਵੀ ਪਾਣੀ ਚੜ੍ਹਿਆ ਸੀ, ਤੁਸੀਂ ਵੱਲੋਂ ਵੀ ਪਾਣੀ ਚੜ੍ਹਿਆ ਸੀ ਤੇ ਵਿਚਕਾਰ ਸਾਡੇ ਡੇਰੇ ਸੀ। ਹਾਂਜੀ।
ਠੀਕ ਹੈ ਜੀ, ਬਿਲਕੁਲ, ਬਹੁਤ ਬਹੁਤ ਧੰਨਵਾਦ। ਉੱਪਰ ਚੱਲਦੇ ਆ, ਤੁਸੀਂ ਦੇਖ ਸਕਦੇ ਹੋ ਉੱਪਰਲੀਆਂ ਤਸਵੀਰਾਂ ਤੁਹਾਨੂੰ ਸਾਂਝੀ ਕਰਾਂਗੇ। ਭੈਣ ਜੀ, ਉੱਪਰ ਆਇਓ 2 ਮਿੰਟ ਜਰਾ, ਉੱਪਰ ਗੱਲ ਕਰਦੇ ਆ। ਬਿਲਕੁਲ ਤੁਸੀਂ ਦੇਖ ਸਕਦੇ ਹੋ ਹਾਲਾਤ ਕੀ ਨੇ। ਇਹ ਚਾਰ ਚੁਫੇਰੇ ਤੁਸੀਂ ਦੇਖ ਸਕਦੇ ਹੋ ਪਾਣੀ ਪਾਣੀ ਆ ਇਸ ਪਰਿਵਾਰ ਦੇ ਘਰਾਂ ਦੇ ਵਿੱਚ। ਅੱਜ ਇੱਥੇ ਪਹੁੰਚੇ ਆ, ਤੁਸੀਂ ਦੇਖ ਸਕਦੇ ਹੋ ਛੱਤਾਂ ਤੱਕ, ਲੈਂਟਰ ਤੱਕ ਬਰਬਾਦ ਹੋ ਗਏ ਨੇ, ਕੋਠਿਆਂ ਤੇ ਗੱਦੇ ਦੇ ਸੌਣ ਨੂੰ ਮਜਬੂਰ ਹੋ ਗਏ ਨੇ ਪਰਿਵਾਰ। ਬਿਲਕੁਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਸਾਂਝੀ ਕਰ। ਸਾਹਮਣੇ ਜਿਹੜਾ ਕਿ ਬਿਲਕੁਲ ਦਰਿਆ ਵਾ, ਸਾਹਮਣੇ ਦਰਿਆ ਵਾ, ਤੁਸੀਂ ਦੇਖ ਸਕਦੇ ਹੋ ਇਹ ਵਿਚਾਰੇ ਕੋਠਿਆਂ ਤੇ ਮੰਜੇ, ਕੱਪੜੇ ਸਭ ਇੱਥੇ ਗਿੱਲੇ ਹੋਏ ਪਏ ਨੇ ਤੇ ਤੰਬੂ ਲਾ ਲਾ ਕੇ ਵਿਚਾਰੇ ਰਹਿਣ ਵਾਸਤੇ ਮਜਬੂਰ ਹੋ ਗਏ ਨੇ। ਬਿਲਕੁਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕੀ ਨੇ, ਬਹੁਤ ਮਾੜੇ ਹਾਲਾਤਾਂ ਵਿੱਚੋਂ, ਮਾੜੇ ਦੌਰ ਵਿੱਚੋਂ ਲੰਘ ਰਹੇ ਨੇ। ਬਿਲਕੁਲ ਤੁਸੀਂ ਦੇਖਿਆ ਛੋਟੀ ਜਿਹੀ ਰਸੋਈ ਤਿਆਰ ਕੀਤੀ ਆ, ਭਾਂਡੇ ਵਗੈਰਾ ਲਿਆਂਦੇ ਨੇ, ਉੱਤੇ ਜਾ ਕੇ ਪ੍ਰਸ਼ਾਦਾ ਵਗੈਰਾ ਤੱਕ ਜਿਹੜਾ ਬਣਾਉਂਦੇ ਨੇ। ਬਿਲਕੁਲ ਭੈਣੇ, ਫਿਰ ਰਾਤ ਕਿੰਨੀ ਕੁ ਮੁਸ਼ਕਲ ਆਉਂਦੀ ਹੈ ਮਾਤਾ ਜੀ ਇੱਥੇ ਖਾਸ ਕਰਕੇ?
ਬਹੁਤ ਮੁਸ਼ਕਲ, ਕੱਲ੍ਹ ਬੜਾ ਮੀਂਹ ਆ ਗਿਆ ਸੀ ਤੇ ਬਹੁਤ ਮੁਸ਼ਕਲ ਆਈ ਸਾਨੂੰ, ਬਹੁਤ ਜ਼ਿਆਦਾ ਹੀ। ਅਸੀਂ ਆਂਹਦੇ ਉਹਨਾਂ ਵੀ ਸਾਨੂੰ ਕਿਤੇ ਅਰਥੀ ਲੱਗ ਗਿਆ ਤੇ ਅਸੀਂ ਕਿੱਧਰ ਜਾਵਾਂਗੇ? ਬੱਚੇ ਸਾਨੂੰ ਫਿਰ ਗੁੱਸੇ ਹੁੰਦੇ ਵੀ ਤੁਸੀਂ ਨਾ ਇਸ ਤਰ੍ਹਾਂ ਕਰੋ, ਹੈਂ। ਤੇ ਬਹੁਤ ਭਾਜੀ ਮੁਸ਼ਕਲ ਆ।
ਇਹ ਹੜ੍ਹ ਦਰਿਆ ਇੱਥੇ ਕਿੰਨੇ ਕੁ ਦੂਰ ਲੱਗੇ ਦਰਿਆ? ਸਾਹਮਣੇ ਅਸੀਂ ਦੇਖਿਆ ਬੰਨ ਵੱਜਾ, ਕਿੰਨੀ ਦੂਰ ਹੈ ਸਾਨੂੰ?
ਉਹ ਤਾਂ ਕਾਕੇ ਨੂੰ ਪਤਾ ਹੋਣਾ, ਮੈਨੂੰ ਤੇ।
ਹਾਂਜੀ ਹਾਂਜੀ।
5 ਕਿਲੋਮੀਟਰ ਹੈਗਾ ਅੱਗੇ ਦਰਿਆ।
ਅੱਗੇ ਦਰਿਆ ਹੈਗਾ।
ਹਾਂਜੀ।
ਤੇ ਤੁਹਾਡਾ ਇਕੱਲਿਆ ਡੇਰਾ ਇੱਥੇ ਹੈਗਾ ਕਿ ਜਾਂ ਹੋਰ ਵੀ ਲੋਕ ਇੱਥੇ ਰਹਿੰਦੇ ਨੇ ਲੱਗ ਜਾ ਕੇ ਇੱਥੇ?
ਨਹੀਂ, ਬਸ ਆਹ ਛੰਨਾ ਹੀ ਆ, ਛੰਨਾ ਵਾਲੇ ਦੋ ਚਾਰ ਘਰ ਨੇ ਬਸ।
ਛੰਨਾ ਵਾਲੇ ਦੋ ਚਾਰ।
ਹਾਂਜੀ, ਜਾਂ ਤਿੰਨ ਘਰ ਸਾਡੇ ਆਪਣੇ ਨੇ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਤੁਹਾਨੂੰ ਲਗਾਤਾਰ ਅਸੀਂ ਜ਼ੀਰੋ ਗਰਾਊਂਡ ਰਿਪੋਰਟ ਦੀਆਂ ਦਿਖਾ ਰਹੇ ਹਾਂ। ਅੱਜ ਕਮਾਲਪੁਰ ਬਾਰਡਰ ਤੇ ਪਹੁੰਚੇ ਹਾਂ। ਜਿਹੜੇ ਲੋਕ ਝੁੱਗੀਆਂ ਬਣਾ ਕੇ ਕੋਠੀਆਂ ਵਾਲੇ ਅੱਜ ਰਹਿਣ ਵਾਸਤੇ ਮਜਬੂਰ ਹੋ ਗਏ ਨੇ, ਹੜ੍ਹਾਂ ਦੀ ਮਾਰ ਹੇਠ ਵੱਜੇ ਨੇ, ਬਹੁਤ ਮਾੜੇ ਹਾਲਾਤ ਹੋ ਗਏ ਨੇ। ਕਦੀ ਸੋਚਿਆ ਨਹੀਂ ਸੀ ਇਸ ਤਰ੍ਹਾਂ ਦਾ ਸਮਾਂ ਆ ਜਾਊਗਾ ਇਹਨਾਂ ਪਰਿਵਾਰਾਂ ਉੱਤੇ। ਆ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਆ ਬਿਲਕੁਲ ਗੱਦੇ ਵੇਖੋ ਤੁਸੀਂ, ਗੱਦੇ, ਬੱਚਿਆਂ ਦੀਆਂ ਕਾਪੀਆਂ ਕਿਤਾਬਾਂ, ਬਿਲਕੁਲ ਆ ਵੇਖੋ ਜੀ, ਬੱਚਿਆਂ ਦੀ ਪੜ੍ਹਾਈ ਖਰਾਬ ਹੋ ਗਈ ਆ, ਬੱਚਿਆਂ ਦੀ ਕਾਪੀਆਂ ਕਿਤਾਬਾਂ ਕੱਪੜੇ ਤੱਕ ਖਰਾਬ ਹੋ ਗਏ ਨੇ, ਇਸ ਤਰ੍ਹਾਂ ਦੇ ਹਾਲਾਤ ਹੋ ਗਏ ਨੇ। ਭੈਣੇ, ਬੱਚਿਆਂ ਦੀ ਫਿਰ ਪੜ੍ਹਾਈ ਵੀ ਖਰਾਬ ਹੋ ਗਈ ਸਾਰੀ ਹਾਲਾਤ?
ਹਾਂਜੀ, ਉਹਨਾਂ ਦੀਆਂ ਜਿਹੜੀਆਂ ਬੁੱਕਾਂ ਨੇ ਉਹ ਸਭ ਖਰਾਬ ਹੋ ਗਈਆਂ ਨੇ ਤੇ ਵੇਖੋ ਵੀ ਗਾੜੀ ਹੁਣ ਕਿੱਦਾਂ ਵੀ ਉਹਨਾਂ ਦੀ ਪੜ੍ਹਾਈ ਚੱਲਦੀ ਜੇ, ਬਹੁਤ ਕਿਤਾਬਾਂ ਖਰਾਬ ਉਹਨਾਂ ਦੀਆਂ ਹੋ ਗਈਆਂ ਜੀ। ਹਾਂਜੀ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਪਿਛਲੇ ਬੰਨੇ ਆ ਜਿਹੜੀਆਂ ਝੁੱਗੀਆਂ ਤਿਆਰ ਕੀਤੀਆਂ ਨੇ ਤਰਪਾਲਾਂ ਵਿਛਾ ਕੇ, ਕੀ ਲੱਗਦਾ ਨਹੀਂ ਦੁੱਖ ਲੱਗਦਾ ਵਾ, ਅੱਜ ਕੋਠੀਆਂ ਵਾਲੇ ਸੀ ਅੱਜ ਕਿਹੜੇ ਹਾਲਾਤਾਂ ਵਿੱਚ ਆ ਗਏ ਨੇ, ਤਰਪਾਲਾਂ ਰਹਿਣ ਵਾਸਤੇ ਮਜਬੂਰ ਹੋ ਗਏ ਆ?
ਹਾਂਜੀ, ਬਹੁਤ ਦੁੱਖ ਲੱਗਦਾ। ਜਿੱਦਾਂ ਕੱਲ੍ਹ ਮੀਂਹ ਪੈਣ ਡਿਆ ਸੀ ਤਾਂ ਅੱਗੇ ਆਖਣ ਦੇ ਰੱਬ ਨੇ ਜੇ ਸਾਨੂੰ ਉੱਪਰ ਭੇਜਿਆ ਵਾ ਤੇ ਉੱਪਰ ਵੀ ਨਹੀਂ ਸਾਨੂੰ ਟਿਕਣ ਦੇਣ ਦਿਆ ਕਿਤੇ। ਕੱਲ੍ਹ ਤੇ ਸਾਰਾ ਦਿਨ ਹੀ ਨਹੀਂ ਮੀਂਹ ਹਟਿਆ ਕਿਤੇ ਵੀ, ਤੇ ਨਾ ਮੀਂਹ ਦੇ ਵਿੱਚ ਕੋਈ ਕੰਮ ਹੀ ਹੁੰਦਾ ਸੀ ਉੱਪਰ ਵੀ।
ਬਿਲਕੁਲ ਜੀ।
ਤੇ ਨਿਆਣੇ ਡਰਦੇ ਸੀ ਵੀ ਕਿਤੇ ਆ ਵੀ ਉੱਡ ਹੀ ਨਾ ਜਾਵੇ ਛੰਨ ਜੀ ਜਾਂ ਥੱਲੇ ਹੀ ਨਾ ਕਿਤੇ ਆ ਜਾਈਏ ਵੀ। ਤੇ ਕਈ ਤੇ ਵਿਚਾਰੇ ਵਾਂਢੇ ਚ ਛੱਡ ਆਏ ਨਿਆਣੇ, ਵਿਚਾਰੇ ਵਾਂਢੇ ਚਲੇ ਗਏ ਡਰਦੇ।
ਤੁਸੀਂ ਨਹੀਂ ਵਾਂਢੇ ਗਏ, ਆਪਣੇ ਬੱਚੇ ਨਹੀਂ ਵਾਂਢੇ ਭੇਜੇ ਆਪਣੇ?
ਹਾਂਜੀ।
ਤੁਸੀਂ ਨਹੀਂ ਬੱਚੇ ਭੇਜੇ ਵਾਂਢੇ ਆਪਣੇ?
ਗਏ ਨੇ। ਹਾਂਜੀ, ਉਹਨਾਂ ਦੇ ਵੱਡਿਆਂ ਦਾ ਮੁੰਡਾ ਗਿਆ ਵਾ, ਮੇਰਾ ਮੁੰਡਾ ਗਿਆ ਵਾ।
ਤੇ ਤੁਸੀਂ ਆਪ ਨਹੀਂ ਗਏ?
ਨਹੀਂ, ਅਸੀਂ ਆਪ ਨਹੀਂ ਗਏ। ਫਿਰ ਆਪ ਸਮਾਨ ਸੀ ਨਾ, ਫਿਰ ਅਸੀਂ ਕਿਹਾ ਫਿਰ ਜਿਹੜਾ ਮਾੜਾ ਮੋਟਾ ਹੈਗਾ ਕੋਈ ਫਿਰ ਲੈ ਹੀ ਨਾ ਜਾਵੇ, ਉੱਦਾਂ ਹੀ ਬੂਹੇ ਬਾਹੇ ਖੁੱਲ੍ਹੇ ਨੇ ਵੀ।
ਕੀ ਲੱਗਦਾ ਨਹੀਂ ਘਰ ਨਾਲ ਮੋਹ ਹੁੰਦਾ, ਘਰ ਨਹੀਂ ਛੱਡਿਆ ਜਾਂਦਾ?
ਨਹੀਂ ਛੱਡਿਆ ਜਾਂਦਾ ਵੀ। ਅਸੀਂ 10 ਦਿਨ ਪਤਾ ਨਹੀਂ ਕਿੱਦਾਂ ਗੁਰਦੁਆਰੇ ਰਹੇ ਸੀਗੇ ਵੀ, ਆਉਂਦੇ ਰਹੇ ਆ, ਪਰ ਇੰਨਾ ਇੰਨਾ ਪਾਣੀ ਲੰਘ ਕੇ, ਲੱਕ ਲੱਕ ਜਿੰਨਾ ਪਾਣੀ ਲੰਘ ਕੇ ਘਰ ਬਾਹਰ ਵੇਖ ਕੇ ਫਿਰ ਚ ਮੁੜ ਜਾਂਦੇ ਰਹੇ ਆ।
ਕੀ ਲੱਗਦਾ ਨਹੀਂ ਧਿਆਨ ਵਾਪਸ ਫਿਰ ਘਰ ਵੱਲ ਰਹਿੰਦਾ ਵਾ?
ਹਾਂਜੀ, ਧਿਆਨ ਤੇ ਇੱਧਰ ਹੀ ਰਹਿੰਦਾ ਸੀਗਾ ਵੀ।
ਨੀਂਦਰਾਂ ਤਾਂ ਨਹੀਂ ਆਉਂਦੀਆਂ ਹੋਣੀਆਂ?
ਨਾ, ਤਾਂਹੀਓ ਫਿਰ ਕਦੀ ਇਹ ਵੱਡੇ ਆ ਜਾਂਦੇ ਹੁੰਦੇ ਸੀ, ਕਦੀ ਮੰਮੀ ਆ ਜਾਂਦੇ ਹੁੰਦੇ ਸੀ, ਕਦੀ ਫਿਰ ਆਪਾਂ ਆ ਜਾਂਦੇ ਹੁੰਦੇ ਸੀ ਤੇ ਵੇਖਣ ਵਾਸਤੇ ਘਰ ਬਾਹਰ।
ਠੀਕ ਹੈ ਜੀ। ਇੱਕ ਵਾਰੀ ਭਾਈ ਸਾਹਿਬ ਕੋਠਿਓਂ ਇੱਕ ਵਾਰੀ ਕੈਮਰਾ ਘੁਮਾ ਦਿਓ ਜਰਾ, ਆ ਦਿਖਾ ਦਿਓ ਵਿਚਾਰਿਆਂ ਦੇ ਹਾਲਾਤ। ਜਿਹੜੇ ਲੋਕ ਘਰਾਂ 'ਚ ਬੈਠੇ ਨੇ, ਜਿਨ੍ਹਾਂ ਨੂੰ ਨਹੀਂ ਚੀਜ਼ਾਂ ਦਾ ਪਤਾ, ਲੋਕ ਮਜ਼ਾਕ ਉਡਾਉਂਦੇ ਨੇ ਵੀ ਪਤਾ ਨਹੀਂ ਸੱਚ ਆ ਝੂਠ ਆ। ਇੱਕ ਵਾਰੀ ਜ਼ਰੂਰ ਦਿਖਾ ਦਿਓ ਵੀ ਭਾਈ ਕਿੰਨੇ ਹੜ੍ਹਾਂ ਦੇ ਘਰਾਂ ਦੇ ਘਰ ਬਰਬਾਦ ਹੋ ਰਹੇ ਨੇ, ਹਾਲਾਤ ਵੇਖ ਲਓ ਕੀ ਨੇ। ਬਹੁਤ ਦੁੱਖ ਲੱਗਦਾ ਜਦੋਂ ਤੁਸੀਂ ਇਸ ਤਰ੍ਹਾਂ ਦੀਆਂ ਹਾਲਾਤ ਵੇਖਦੇ ਨੇ ਤੇ ਮਨ ਦੁਖੀ ਵੀ ਹੁੰਦਾ ਵਾ। ਤੁਸੀਂ ਦੇਖ ਸਕਦੇ ਹੋ। ਆ ਬੱਚੀ ਨਾਲ ਗੱਲ ਕਰਦੇ ਆ, ਬੇਟੀ ਨਾਲ। ਅਸੀਂ ਮੋ ਬਹੁਤ ਆਹ ਫੋਟੋ ਕਿਹਦੀ ਹੈਗੀ ਬਹੁਤਾ? ਫੋਟੋ ਕਿਹਦੀ ਆ ਵੀਰ ਦੀ?
ਇਹਦਾ ਮਾਮੂ ਜੋ।
ਮਾਮੂ ਦੀ ਫੋਟੋ ਆ?
ਹਾਂਜੀ।
ਇਹ ਬਣਾ, ਇਧਰ ਆ ਪੁੱਤ। ਮਾਮੂ ਦੀ ਫੋਟੋ ਆ?
ਹਾਂਜੀ, ਉਹ ਕੁੜੀ ਦੇ ਮਾਮੂ ਦੀ।
ਠੀਕ ਹੈ। ਤੂੰ ਕਿਹੜੀ ਕਲਾਸ 'ਚ ਪੜ੍ਹਦੀ ਪੁੱਤ?
ਪਲੱਸ 1।
ਪਲੱਸ 1 ਚ ਪੜ੍ਹਦੀ ਆ।
ਹਾਂਜੀ।
ਤੇ ਮੈਨੂੰ ਇਸ ਪਾਣੀ ਫਿਰ ਕਿੰਨਾ ਕੁ ਤੁਸੀਂ ਵੇਖਿਆ ਜਦੋਂ ਹਾਲਾਤ ਸੀ?
ਬਹੁਤ ਜ਼ਿਆਦਾ ਪਾਣੀ ਵੇਖਿਆ।
ਹੈਂ?
ਹਾਂਜੀ।
ਠੀਕ। ਤੇ ਮੈਨੂੰ ਇਸ ਅਸੀਂ ਦੇਖਿਆ ਸਭ ਕੁਝ ਤੁਹਾਡਾ ਰੁੜ ਗਿਆ ਵਾ, ਸਭ ਕੁਝ ਅਸੀਂ ਦੇਖਿਆ ਸਮਾਨ ਤੁਹਾਡਾ ਖਰਾਬ ਹੋ ਗਿਆ, ਪਰ ਅਸੀਂ ਜਦੋਂ ਤੁਹਾਡੇ ਕੋਲ ਆਏ ਤੁਸੀਂ ਸਾਨੂੰ ਕਿਹਾ ਭਾਈ ਚਾਹ ਪੀ ਕੇ ਜਾਇਓ, ਹੈਂ?
ਹਾਂਜੀ।
ਹੈਂ?
ਹਾਂਜੀ, ਹੁਣ ਅਸੀਂ ਬਣਾ ਵੀ ਲੈਣੀ ਸੀ।
ਤੇ ਪੁੱਤ, ਦੁੱਖ ਨਹੀਂ ਲੱਗਦਾ ਵੀ ਇਹ ਹਾਲਾਤ ਇਸ ਤਰ੍ਹਾਂ ਦੇ ਹੋ ਗਏ ਨੇ, ਕਿੰਨਾ ਮਾੜੇ ਸਮੇਂ 'ਚ, ਮਾੜੇ ਦੌਰ 'ਚ ਲੰਘ ਰਹੇ ਅਸੀਂ?
ਹਾਂਜੀ, ਦੁੱਖ ਤੇ ਲੱਗਦਾ।
ਹੈਂ? ਅਸੀਂ ਦੇਖਿਆ ਪੁੱਤ, ਤੇਰੀਆਂ ਕਿਤਾਬਾਂ ਤੱਕ ਸਾਰੀਆਂ ਸਭ ਭਿੱਜ ਗਈਆਂ, ਸਭ ਕੁਝ ਪੜ੍ਹਾਈ ਖਰਾਬ ਹੋ ਗਈ ਲੱਗਦਾ। ਕੋਈ ਨਹੀਂ, ਰੋ ਨਾ ਪੁੱਤ, ਰੋ ਨਾ, ਰੋ ਨਾ ਮੇਰਾ ਪੁੱਤ, ਰੋ ਨਾ। ਬਿਲਕੁਲ ਵੇਖਿਆ ਧੀ ਦੀ ਅੱਖਾਂ 'ਚ ਪਾਣੀ ਆ ਗਿਆ ਜਦੋਂ ਪੜ੍ਹਾਈ ਦੀ ਗੱਲ ਕੀਤੀ ਆ, ਬਹੁਤ ਮਨ ਭਰਦਾ। ਕੋਈ ਨਹੀਂ ਪੁੱਤ, ਤੂੰ ਬਹਾਦਰ ਪੁੱਤ ਆ, ਬਹਾਦਰ ਧੀ ਆ, ਕਾਹਤੋਂ ਮਨ ਭਰਦੀ ਆ? ਹੈਂ? ਆ ਵੇਖ ਲਓ ਭਾਈ, ਹਾਲਾਤ ਵੇਖ ਲਓ ਕੀ ਨੇ। ਪਰਮਾਤਮਾ ਹਿੰਮਤ ਬਖਸ਼ੇ ਇਹਨਾਂ ਪਰਿਵਾਰਾਂ ਨੂੰ, ਬਲ ਬਖਸ਼ੇ ਇਹਨਾਂ ਧੀਆਂ ਨੂੰ। ਅਸੀਂ ਜਦੋਂ ਆਏ ਸੀ ਹੁਣੇ ਜੇ ਤੇ ਸਾਨੂੰ ਆਉਂਦਿਆਂ ਧੀ ਨੇ ਕਿਹਾ ਭਈ ਭਾਈ ਚਾਹ ਪੀ ਕੇ ਜਾਇਓ। ਆ ਵੇਖ ਲਓ ਸਾਡੇ ਪੰਜਾਬੀਆਂ ਦੇ, ਸਭ ਕੁਝ ਘਰਾਂ ਦੇ ਘਰ ਬਰਬਾਦ ਹੋ ਗਏ ਨੇ, ਸਭ ਕੁਝ ਤੁਸੀਂ ਵੇਖਿਆ, ਤਸਵੀਰ ਤੁਹਾਨੂੰ ਸਾਂਝੀ ਕੀਤੀ ਆ, ਪਰ ਫਿਰ ਵੀ ਬੜੇ ਹਿੰਮਤ ਵਾਲੇ ਨੇ, ਬੜੀ ਦਲੇਰ ਨੇ, ਚਾਹ ਪੀਣਾ ਬਿਨਾਂ ਨਹੀਂ ਜਾਣ ਦਿੰਦੇ। ਪੰਜਾਬੀਆਂ ਨੂੰ ਹਮੇਸ਼ਾ ਹੁੰਦੀ ਆ, ਭਾਈ ਚਾਹ ਪੀ ਕੇ ਜਾਇਓ। ਪਰਮਾਤਮਾ ਭਲੀ ਕਰੂਗਾ ਪੁੱਤ, ਰੋਣਾ ਨਹੀਂ ਆ। ਸੱਚੇ ਪਾਤਸ਼ਾਹ ਨੇ ਜੇ ਮਾੜਾ ਸਮਾਂ ਲਿਆਂਦਾ ਤੇ ਚੰਗਾ ਸਮਾਂ ਵੀ ਤੁਹਾਡੇ ਤੇ ਲਾਊਗਾ ਪੁੱਤ। ਪੜ੍ਹ ਲਿਖ ਕੇ ਅਫਸਰ ਬਣਨਾ ਵਾ। ਕਿਹੜੀ ਕਲਾਸ 'ਚ ਪੁੱਤ ਪੜ੍ਹਦੀ ਆ?
ਪਲੱਸ 1।
ਪਲੱਸ 1 'ਚ।
ਹਾਂਜੀ।
ਤੇਰੀਆਂ ਸਹੇਲੀਆਂ ਨੂੰ ਪਤਾ ਲੱਗਾ ਤੁਹਾਡੇ ਇੱਥੇ ਪਾਣੀ ਆਇਆ ਵਾ? ਹੋਈ ਫੋਨ ਤੇ ਗੱਲਬਾਤ?
ਹਾਂਜੀ, ਉਹਨਾਂ ਦੇ ਵੀ ਆਇਆ ਵਾ।
ਹਾਂ। ਤੇ ਰੱਬ ਅਗਾੜੀ ਅਰਦਾਸ ਕੀਤੀ ਸੱਚੇ ਪਾਤਸ਼ਾਹ ਅਗਾੜੀ, ਸੱਚੇ ਪਾਤਸ਼ਾਹ ਪਾਣੀ ਘਟਾ ਸਾਡੇ ਇਲਾਕੇ ਚੋਂ?
ਹਾਂਜੀ।
ਪਾਠ ਕਰਦੇ ਹੋ?
ਹਾਂਜੀ।
ਕਰਿਆ ਕਰੋ ਮੇਰਾ ਪੁੱਤ, ਬਿਲਕੁਲ। ਮਾਤਾ, ਤੇਰੇ ਅੱਖਾਂ 'ਚ ਕਿਉਂ ਪਾਣੀ ਆ ਗਿਆ? ਧੀ ਨਾਲ ਗੱਲ ਕੀਤੀ ਆ, ਤੇਰੀ ਅੱਖਾਂ ਕਿਉਂ ਨਰਮ ਹੋ ਗਈਆਂ ਸੀ? ਹੈਂ?
ਭਾਈ।
ਕੋਈ ਨਹੀਂ, ਕੋਈ ਨਹੀਂ, ਰੋਣਾ ਨਹੀਂ ਮਾਂ, ਰੋਣਾ ਨਹੀਂ ਆ। ਕਾਹਤੋਂ ਰੋਣੀ? ਮੈਂ ਗੱਲ ਹੀ ਕੀਤੀ, ਪੁੱਛਿਆ, ਸਵਾਲ ਹੀ ਪੁੱਛਿਆ ਤੈਨੂੰ, ਤੂੰ ਤੇ ਰੋ ਪਈ ਆ। ਹੈਂ? ਹੁਣੇ ਤੁਹਾਨੂੰ ਤੂੰ ਚਾਹ ਪਾਣੀ ਪੁੱਛਣ ਡਈ ਆ, ਇੰਨਾ ਤੇਰੀ ਹਿੰਮਤ ਸੀ, ਹੁਣ ਤੂੰ ਰੋਈ ਜਾਂਦੀ ਦੱਸ ਮਾਂ। ਹੈਂ? ਤੇਰੇ ਪੁੱਤ ਆਏ ਆ, ਤੇਰੇ ਕੋਲ ਰੋਂਦੀ ਕਾਹਤੋਂ ਦੱਸ? ਰੋਣਾ ਨਹੀਂ ਆ, ਮਨ ਨਹੀਂ ਭਰਨਾ। ਬਿਲਕੁਲ ਵੇਖ ਲਓ ਹਾਲਾਤ ਕੀ ਨੇ ਸਾਡੇ ਬਾਰਡਰ ਵਾਲਿਆਂ ਦੇ, ਬਹੁਤ ਦੁੱਖ ਲੱਗਦਾ ਭਾਈ, ਤਕਲੀਫਾਂ ਵਿੱਚ ਪਰਿਵਾਰ ਰਹਿ ਰਿਹਾ ਵਾ। ਇਸ ਕਰਕੇ ਭਾਈ ਸਾਡੀ ਵੀ ਦਰਸ਼ਕਾਂ ਨੂੰ ਅਪੀਲ ਆ, ਇਹਨਾਂ ਪਰਿਵਾਰਾਂ ਦੀ ਯਾਰ ਮਦਦ ਕਰੋ, ਸਾਰ ਲਓ ਯਾਰ ਅੱਗੇ ਆ ਕੇ, ਹਾਲਾਤ ਨਹੀਂ ਦੇਖੇ ਜਾ ਰਹੇ, ਵੇਖ ਲਓ ਕੀ ਨੇ। ਤੇ ਮੈਨੂੰ ਇਹ ਦੱਸ ਮਾਤਾ, ਅੱਜ ਤੁਹਾਡੇ ਕੋਲ ਪਰਿਵਾਰ ਪਹੁੰਚੇ ਨੇ, ਸੇਵਾ ਵਾਲੇ ਆਏ ਨੇ, ਕੋਈ ਆਇਆ ਸੀਗਾ ਪਹਿਲੇ ਕਦੀ ਇੱਥੇ ਤੁਹਾਡੇ ਕੋਲ?
ਕੱਲ੍ਹ ਆਏ ਭਾਜੀ ਮੀਂਹ ਵਰਦੇ ਚ ਹੀ ਚੰਡੀਗੜ੍ਹੋਂ, ਜਾਂ ਹੋਰ ਨਹੀਂ ਕੋਈ ਆਇਆ। ਹਾਂਜੀ।
ਬੰਟੀ ਵੀਰ, ਆ ਵੇਖ ਲਓ ਕੀ ਹਾਲਾਤ ਨੇ। ਆ ਕਹਿੰਦੇ ਮਾਝੇ ਵਾਲੇ ਬੜੇ ਦਲੇਰ ਹੁੰਦੇ ਨੇ, ਸਭ ਕੁਝ ਕੱਲਾ ਕੱਲਾ ਸਮਾਨ, ਸਭ ਕੁਝ ਬਰਬਾਦ ਹੋ ਗਿਆ, ਪਰ ਫਿਰ ਵੀ ਅੱਜ ਹਜੇ ਘਰੇ ਪਹੁੰਚੇ ਹੀ ਆ। ਆਉਂਦਿਆਂ ਕਹਿੰਦੇ ਭਾਈ ਚਾਹ ਪੀ ਕੇ ਜਾਇਓ, ਪਰ ਸਾਡਾ ਮਨ ਭਰ ਗਿਆ ਭਾਈ, ਚੁੱਲ੍ਹਾ ਠੰਡਾ ਵਾ, ਸਭ ਕੁਝ ਤੇ ਖਤਮ ਹੋ ਗਿਆ, ਚਾਹ ਕਿੱਥੇ ਬਣਾਓਗੇ? ਉਹ ਕਹਿੰਦੇ ਭਾਈ ਤੁਹਾਨੂੰ ਜਿੱਥੇ ਮਰਜ਼ੀ ਚਾਹ ਬਣਾ ਕੇ ਭੇਜੀਏ, ਤੁਹਾਨੂੰ ਚਾਹ ਪਿਆਵਾਂਗੇ। ਇਹ ਹਾਲਾਤ ਨੇ, ਕੀ ਕਹਿਣਾ ਚਾਹੋਗੇ?
ਪੰਜਾਬ ਦੀ ਪੂਰੀ ਦੁਨੀਆ 'ਚ ਸਿਫਤ ਹੁੰਦੀ ਹੈ ਤੇ ਇਹੋ ਜਿਹੇ ਹਾਲਾਤ ਵੇਖ ਕੇ ਲੋਕ ਕਈ ਵਾਰੀ ਨਾ ਕਈ ਜਣੇ ਸਵਾਲ ਕਰ ਲੈਂਦੇ ਕਿ ਪੰਜਾਬ 'ਚ ਐਸੀ ਕਿਹੜੀ ਖਾਸੀਅਤ ਹੈ। ਤੁਸੀਂ ਦੇਖੋ, ਧੀ ਨੇ, ਜਿਹੜੀ ਕੁੜੀ, ਨਿੱਕੀ ਕੁੜੀ ਹੈ, ਪੜ੍ਹਦੀ ਹੈ, ਤੇ ਉਹਨੇ ਸਾਨੂੰ ਹੱਸ ਕੇ ਕਿਹਾ, "ਤੁਸੀਂ ਚਾਹ ਪੀ ਲਓ।" ਤੇ ਸਾਨੂੰ ਮਨ 'ਚ ਆ ਗਿਆ ਕਿ ਇਹਨਾਂ ਦੇ ਘਰ ਦੇ ਜੋ ਹਾਲਾਤ ਹੈਗੇ ਆ ਤੇ ਚਾਹ ਬਣੂ ਕਿੱਦਾਂ? ਤੇ ਫਿਰ ਵੀ ਉਸ ਕੁੜੀ ਦੀ ਦਲੇਰੀ, ਕਹਿੰਦੀ, ਫਿਰ ਉਹਨੇ ਸਾਨੂੰ ਕਿਹਾ ਕਿ ਜਿੰਨੀ ਦੇਰ ਦੀ ਤੁਸੀਂ ਆ ਕੇ ਇੱਥੇ ਸੇਵਾ ਕਰਨ ਡੇ ਜੇ, ਇੰਨੀ ਦੇਰ 'ਚ ਚਾਹ ਬਣਾ ਦੇਣੀ ਸੀ ਆਪਾਂ। ਤੇ ਬੜੀ ਇਹ ਸਭ ਅੱਜ ਇਹ ਦੇਖ ਕੇ ਜਿਹੜਾ ਮਨ ਦੀ ਗੱਲ ਹੈ ਤੇ ਇਹ ਜਿਹੜੀ ਆਮ ਤੁਹਾਡੇ ਚੈਨਲ ਦੇ ਰਾਹੀਂ ਲੋਕਾਂ ਤੱਕ ਪਹੁੰਚਣੀ ਚਾਹੀਦੀ ਕਿ ਪੰਜਾਬ ਦੇ ਵਿੱਚ ਆਹ ਖਾਸੀਅਤ ਹੈ। ਪੰਜਾਬ ਦੇ ਲੋਕ ਹਟਦੇ ਹੀ ਨਹੀਂ।
ਹਟਦੇ ਨਹੀਂ।
ਤੇ ਦੇਖੋ ਤੁਸੀਂ 10 ਦਿਨ ਰਹਿ ਕੇ ਆਏ ਗੁਰਦੁਆਰੇ 'ਚ, ਆਪਣਾ ਭਰੇ ਘਰ ਛੱਡ ਕੇ ਸਮਾਨ ਦੇ ਨਾਲ ਬੰਦਾ ਸਾਰੀ ਉਮਰ ਹੀ ਲੱਗ ਜਾਂਦੀ, ਥੋੜ੍ਹੀ ਥੋੜ੍ਹੀ ਚੀਜ਼ ਬਣਾਉਂਦੇ ਘਰ ਦੀ, ਕਦੀ ਕੁਛ ਕਦੀ ਕੁਛ, ਹਨਾ, ਤੇ ਸਾਰੀ ਉਮਰ ਤੇ ਲੱਗ ਜਾਂਦੀ ਹੈ। ਤੇ ਇਹਨਾਂ ਦਾ 4-4 5-5 ਫੁੱਟ ਪਾਣੀ ਆ ਗਿਆ, ਸਾਰਾ ਕੁਝ ਰੁੜ ਗਿਆ। ਤੇ ਉਸ ਤੋਂ ਬਾਅਦ ਵੀ 10 ਦਿਨ ਗੁਰਦੁਆਰੇ ਰਹਿ ਕੇ ਦੁਬਾਰਾ ਰਹਿਣਾ ਕਿਤੇ 10 ਦਿਨ ਗੁਰਦੁਆਰੇ 'ਚ ਦਿਨ ਰਾਤ ਤੁਸੀਂ ਆਪਣਾ ਘਰ ਛੱਡ ਕੇ, ਮੈਂ ਕਹਿੰਦਾ ਸਿਫਤ ਹੈ ਲੋਕਾਂ ਦੀ। ਸ਼ਹਿਰਾਂ ਦੇ ਵਿੱਚ ਮੀਂਹ ਪੈ ਜੇ ਨਾ ਤੇ ਲੋਕੀ ਕਹਿੰਦੇ ਯਾਰ ਬੜਾ ਪਾਣੀ, ਕਿ ਯਾਰ ਬਾਜ਼ਾਰਾਂ 'ਚ ਪਾਣੀ ਬੜਾ ਇਕੱਠਾ ਹੋ ਗਿਆ, ਜਾਣਾ ਕਿੱਦਾਂ ਵਾ, ਹੈਂ, ਫੁੱਟ ਫੁੱਟ 2-2 ਫੁੱਟ ਪਾਣੀ ਖੜਾ ਹੋ ਗਿਆ। ਤੇ ਇੱਥੇ ਉਹਨਾਂ ਨੂੰ ਲਿਆ ਕੇ ਵਹਾਵੇ ਕਿ ਹਾਲਾਤ ਕੀ ਹੈ। ਕਈ ਲੋਕੀ ਫੇਸਬੁੱਕਾਂ ਦੇ ਉੱਤੇ ਐਵੇਂ ਸੋਸ਼ਲ ਮੀਡੀਆ ਦੇ ਉੱਤੇ ਖੱਪ ਪਾਉਂਦੇ ਜੀ, ਇਹ ਉੱਥੇ ਤੇ ਬਹੁਤ ਰਾਸ਼ਨ ਪਹੁੰਚ ਗਿਆ ਜੀ, ਪਹੁੰਚਣਾ ਨਹੀਂ। ਉਹ ਠੀਕ ਹੈ ਉਹਨਾਂ ਦੀ ਗੱਲ, ਜਿਹੜਾ ਰਾਸ਼ਨ ਪਹੁੰਚਦਾ ਉਹ ਪਿੱਛੇ ਪਿੱਛੇ ਲੋਕੀ ਰਹਿ ਜਾਂਦੇ ਆ, ਉੱਥੇ ਹੀ ਵੰਡਿਆ ਜਾਂਦਾ। ਜਿਹੜੇ ਡੇਰੇ ਆ, ਜਿਹੜੇ ਸਾਡੇ ਪਿੰਡਾਂ ਦੇ ਜਿਹੜੇ ਘਰ ਪੰਜ ਪੰਜ ਸੱਤ ਸੱਤ ਘਰ ਵੱਖਰੇ ਕਿਤੇ ਪਿੰਡ ਪੈਲੀਆਂ 'ਚ ਬਣੇ ਆ, ਉੱਥੋਂ ਤੱਕ ਸਾਨੂੰ ਸਾਰਿਆਂ ਨੂੰ ਪਹੁੰਚ ਹਜੇ ਵੀ ਕਰਨੀ ਚਾਹੀਦੀ ਹੈ ਆਪਣੇ ਪੰਜਾਬ ਦੀ, ਆਪਣੇ ਪੰਜਾਬ ਦੇ ਭੈਣ ਭਰਾਵਾਂ ਦੀ, ਲੋਕਾਂ ਦੀ, ਆਪਣੇ ਲੋਕ, ਇਹਨਾਂ ਦੀ ਸਾਨੂੰ ਸਾਰਿਆਂ ਨੂੰ ਸਾਰ ਆ ਕੇ ਲੈਣੀ ਚਾਹੀਦੀ ਹੈ। ਘਰਾਂ 'ਚ ਬਹਿ ਕੇ ਫੋਨਾਂ ਦੇ ਉੱਤੇ ਵੀਡੀਓ ਵੇਖਣੀ ਆ ਤੇ ਕਹਿਣਾ ਕਿ ਬਹੁਤ ਜੀ ਬੜੀ ਬੜੀ ਮਾਰੀ ਹੋ ਗਈ, ਬੜੀ ਮਾਰ ਹੋ ਗਈ, ਉਹ ਸੌਖਾ। ਤੇ ਆਪਾਂ ਨੂੰ ਇਹਨਾਂ ਜਿਹੜੇ ਇਹ ਲੋਕਾਂ ਦੇ ਪੂਰੀ ਆ ਕੇ ਮਦਦ ਕਰਨੀ ਚਾਹੀਦੀ ਹੈ। ਇਹਦੇ 'ਚ ਕੋਈ ਰਾਜਨੀਤੀ ਨਹੀਂ, ਕੋਈ ਇਹਦੇ 'ਚ ਧਰਮ ਦਾ ਮੁੱਦਾ ਨਹੀਂ ਗਾ। ਜਿੱਥੇ ਵੀ ਜਿਹਦੇ ਕੋਲ ਜਿੰਨੀ ਪਹੁੰਚ ਹੁੰਦੀ ਹੈ, ਇਹ ਲੋਕਾਂ ਦੇ ਇਹਨਾਂ ਦੇ ਜਿਹੜੇ ਅੱਥਰੂ ਜਿਹੜੇ ਆ ਸਾਨੂੰ ਪੂੰਝਣੇ ਚਾਹੀਦੇ।
ਅਸੀਂ ਵੇਖਿਆ ਬੜਾ ਦੁੱਖ ਲੱਗਾ, ਘਰ ਬਾਰ ਛੱਡ ਕੇ ਅਸੀਂ ਦੇਖਿਆ ਜਿਵੇਂ ਕੋਠੀਆਂ ਤੇ ਤੰਬੂ ਲਾਉਣ ਨੂੰ ਮਜਬੂਰ ਹੋ ਗਏ। ਕਹਿੰਦੇ ਇੱਕ ਬੰਨੇ ਮੀਂਹ ਪੈ ਰਿਹਾ ਸੀ, ਇੱਕ ਬੰਨੇ ਰੱਬ ਦਾ ਕਹਿਰ ਸੀ, ਇੱਕ ਬੰਨੇ ਰਾਤ ਨੀਂਦ ਨਹੀਂ ਸੀ ਆਉਂਦੀ, ਪਤਾ ਨਹੀਂ ਕਿਹੜੇ ਵੇਲੇ ਨੁਕਸਾਨ ਹੋ ਜਾਣਾ, ਕਿਹੜੇ ਵੇਲੇ ਕੀ ਭਾਣਾ ਵਰਤ ਜਾਣਾ। ਤੇ 10 ਦਿਨ ਘਰੋਂ ਰਹੇ ਨੇ, ਪਰ ਉੱਥੇ ਨੀਂਦ ਤੱਕ ਨਹੀਂ ਆਈ ਗੁਰਦੁਆਰਾ ਸਾਹਿਬ 'ਚ। ਧਿਆਨ ਘਰੇ ਸੀ ਵੀ ਥੋੜਾ ਬਹੁਤਾ ਜਿਹੜਾ ਸਮਾਨ ਆ ਉਹ ਵੀ ਕਿਤੇ ਚੋਰ ਨਾ ਚੱਕ ਲੈਣ ਕਿਤੇ।
ਬਿਲਕੁਲ ਜੀ ਬਿਲਕੁਲ। ਆਪਣੇ ਆਪਣੇ ਘਰ ਦਾ ਇੱਕ ਪਲੇਟ ਬਾਹਰ ਡਿੱਗੀ ਹੋਵੇ ਨਾ ਤੇ ਬੰਦਾ ਕਹਿੰਦਾ ਯਾਰ ਚੱਕ ਕੇ ਫਟਾਫਟ ਰੱਖੋ, ਕੋਈ ਲੈ ਹੀ ਨਾ ਜਾਵੇ, ਹਨਾ। ਤੇ ਇੰਨਾ ਭਰਿਆ ਘਰ ਸਮਾਨ ਦਾ ਛੱਡ ਕੇ ਜਾਣਾ, ਮੈਂ ਕਹਿੰਦਾ ਵਾ ਮਾਤਾ ਜੀ ਦੀ ਹਿੰਮਤ ਹੈਗੀ ਹੈ, ਇਹਨਾਂ ਨੇ ਆਪ ਵੀ ਬੜੀ ਹਿੰਮਤ ਰੱਖੀ ਆ। ਤੁਸੀਂ ਦੇਖੋ ਕਿ ਇਹਨਾਂ ਦੀ ਉਹ ਕੁੜੀ ਹੈ, ਬੱਚੀ ਜਿਹੜੀ ਹੈ, ਇਹਨਾਂ ਤੋਂ ਹਿੰਮਤ, ਇਹਨਾਂ ਦਾ ਮਨ ਡੋਲ ਗਿਆ ਵੇਖ ਕੇ ਆਪਣਾ। ਇੰਨੀ ਦੇਰ ਦੇ ਅਸੀਂ ਆਏ ਤੇ ਹਾਲਾਤ ਵੇਖ ਕੇ ਮਨ ਡੋਲ ਜਾਂਦਾ। ਨਹੀਂ ਤੇ ਮਾਤਾ ਜੀ ਨੇ ਆ ਕੇ ਸਾਨੂੰ ਬੜੇ ਖਿੜੇ ਮੱਥੇ ਆ ਕੇ ਕਿਹਾ ਵਾ, ਸਾਨੂੰ ਆ ਕੇ ਨਹੀਂ ਕਿਹਾ ਕਿ ਸਾਨੂੰ ਇਹ ਮਦਦ ਦੇ ਦਿਓ, ਇਹ ਕੀ ਚੀਜ਼ ਚਾਹੀਦੀ, ਖਿੜੇ ਮੱਥੇ ਆ ਕੇ ਸਾਨੂੰ ਕਿਹਾ ਕਿ ਦੱਸੋ ਪਹਿਲੇ ਤੁਸੀਂ ਕੋਈ ਪਾਣੀ ਪੀ ਲੋਗੇ ਕਿ ਚਾਹ ਪੀਓਗੇ।
ਬਿਲਕੁਲ।
ਇਹੀ ਪੰਜਾਬ ਦੀ ਮਾਵਾਂ ਦੀ ਖਾਸੀਅਤ ਹੈ। ਇਹ ਪੰਜਾਬ ਉਹੀ ਜਦੋਂ ਸਿਰਾਂ ਦੇ ਮੁੱਲ ਪਏ ਸੀ ਉਦੋਂ ਪੰਜਾਬ ਨਹੀਂ ਡੋਲਿਆ, ਤੇ ਹੜ੍ਹ ਦੀ ਮਾਰ ਪਈ ਹੈ, ਚਲੋ ਪੰਜਾਬ ਕਦੀ ਨਹੀਂ ਡੋਲਦਾ, ਪਰ ਸਾਨੂੰ ਲੋੜ ਹੈਗੀ ਆ ਕਿ ਆਪਣੇ ਭਰਾਵਾਂ ਦੀ ਆ ਕੇ ਸਾਰ ਲੈਣੀ ਚਾਹੀਦੀ। ਇਹਨਾਂ ਦੇ ਕੋਲ ਆ ਕੇ ਕੋਈ ਪੁੱਛ ਹੀ ਲੈਂਦਾ ਨਾ ਕਿ ਠੀਕ ਜੇ ਨਾ, ਕੋਈ ਲੋੜ ਨਹੀਂ, ਓਨੇ 'ਚ ਹੀ ਬੰਦੇ ਦਾ ਜਿਹੜਾ ਵਾ ਕਹਿੰਦੇ ਦਿਲ ਹੋ ਜਾਂਦਾ ਕਿ ਕੋਈ ਨਹੀਂ ਪਿੱਛੇ ਕੋਈ ਬੈਠਾ ਪੁੱਛ ਕੇ ਗਿਆ ਸਾਨੂੰ। ਤੇ ਪੰਜਾਬ ਨੂੰ ਇਸ ਟਾਈਮ ਤੇ ਸਾਡੀ ਸਭ ਦੀ ਲੋੜ ਹੈ। ਇਹ ਚੀਜ਼ਾਂ ਜਿਹੜੀ ਇਹ ਚੀਜ਼ਾਂ ਵਾ ਸਾਰਿਆਂ ਤੋਂ ਉੱਪਰ ਹੁੰਦੀ ਹੈ ਮਦਦ ਕਰਨੀ ਕਿਸੇ ਦੀ, ਤੇ ਸਾਨੂੰ ਸਾਰਿਆਂ ਨੂੰ ਇੱਥੇ ਆ ਪਹੁੰਚਣ ਦੀ ਜਿੰਨੀ ਜਿਹਦੇ ਕੋਲ ਸਮਰੱਥਾ ਹੈਗੀ ਹੈ, ਜਿੰਨੀ ਜਿਹਦੇ ਕੋਲ ਪਹੁੰਚ ਹੈਗੀ ਹੈ, ਉਹਨੂੰ ਆਪਣੀ ਤੌਰ ਦੇ ਉੱਤੇ ਸੇਵਾ ਜਿਹੜੀ ਕਰਨੀ ਚਾਹੀਦੀ ਹੈ।
ਬਿਲਕੁਲ ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਹਾਲਾਤ ਕੀ ਨੇ, ਤੁਹਾਨੂੰ ਰਮਦਾਸ ਦੇ ਲਾਗੇ ਪਿੰਡ ਕਮਾਲਪੁਰ ਬਾਰਡਰ ਦੀਆਂ ਤਸਵੀਰਾਂ ਸਾਂਝੀ ਕੀਤੀਆਂ ਨੇ, ਜਿਹੜਾ ਕਿ ਬਿਲਕੁਲ BSF border ਆ, ਪਰ ਹਾਲਾਤ ਵੇਖ ਲਓ ਕੀ ਨੇ। ਅੱਜ ਵੀ ਘਰਾਂ ਦੇ ਘਰ ਉਜੜ ਗਏ ਨੇ, ਘਰਾਂ ਦੇ ਘਰ ਬਰਬਾਦ ਹੋ ਗਏ ਨੇ, ਪਰ ਪੰਜਾਬੀਆਂ ਦੇ ਸਿਰ ਤੇ ਆ ਵੀ ਭਾਈ ਜਦੋਂ ਵੀ ਘਰੇ ਕੋਈ ਆਉਂਦਾ ਤੇ ਚਾਹ ਪਾਣੀ ਜ਼ਰੂਰ ਪੁੱਛਦੇ ਨੇ। ਧੰਨਵਾਦ ਇਹਨਾਂ ਲੋਕਾਂ ਦਾ, ਤੇ ਮਾਝੇ ਵਾਲੇ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਅਜੀਤ ਸਿੰਘ ਗਰੇਵਾਲ, ਰਮਦਾਸ ਤੋਂ ਕਮਾਲਪੁਰ ਬਾਰਡਰ, punjabi lok channel.